ਅੱਜ ਹੀ ਸੱਤ ਪਿੰਡ ਖੇੜੀ ਜੱਟਾਂ ਵਿਖੇ। ਆਪਣੇ ਸੱਜਣ ਮਿੱਤਰ ਕਿਹੜੇ ਆ?
ਆਹ ਸੱਜਣ ਮਿੱਤਰ ਖੜੇ ਨੇ ਸਾਰੇ।
ਮਖੌਲੀ ਯਾਨੀ ਕਿ ਮੈਨੂੰ ਤੁਸੀਂ ਵੀ ਲੱਗਦੇ ਹੋ, ਤੁਸੀਂ ਇਹਨਾਂ ਨੂੰ ਮਖੌਲ ਨਾਲ ਟੀਚਰ ਕੀਤੀ ਹੈ ਨਾ।
ਕਲਾਸ ਪਹਿਲੋਂ ਨਾ ਟੀਚਰ ਤਾਂ ਉਹ ਬਚਪਨ ਯਾਦ ਆ ਜਾਂਦਾ।
ਤੇ ਉਹਨਾਂ ਦੀ ਦਾੜੀ ਚਿੱਟੀਆਂ, ਤੁਹਾਡੀਆਂ ਕਾਲੀਆਂ ਨੇ, ਦੇਖੋ।
ਕਾਲੇ ਤੇ ਮੂੰਹ ਕਾਲਾ ਕਰਕੇ ਰੱਖਦਾ।
ਹਾਂਜੀ, ਹੁਣ ਦਰਸ਼ਨ ਸਿੰਘ ਜੀ ਖੁੱਲ ਰਹੇ ਨੇ ਥੋੜਾ ਜਿਹਾ। ਤੁਸੀਂ ਬਾਈ ਕੀ ਕਰਦੇ?
ਆਥਣੇ ਆਦੀਆ ਪੂਆ ਲਾ ਕੇ ਪੈ ਜਾਂਦੇ ਆ, ਮਾਂ ਨਾਲ ਆਪੇ ਕਰਨੀ ਵਾਕਾਂ ਨੇ ਕੋਈ ਆਨੰਦ ਮੰਗਲ ਗਾਉਂਦੇ ਆ, ਜਵਾਕ ਖੜਿਆ ਛੱਡਦੇ ਆ ਬਸ।
ਹਾਂਜੀ, ਤੁਸੀਂ ਵੀ ਆ ਜਾਓ।
ਨਹੀਂ ਨਹੀਂ।
ਸਾਰੇ ਖੇਤੀ ਓ ਕਰਦੇ ਆ, ਕਿਹੜਾ ਪੜ੍ਹਨ ਗਏ ਕਦੇ।
ਅੱਛਾ, ਪੜ੍ਹਨ ਨਹੀਂ ਗਏ।
ਜਮੇ ਨਹੀਂ ਕਦੇ ਗਏ।
ਹੋਰ ਕਿਹੜੀ ਪੱਗ ਬੰਨੀ ਫਿਰ?
ਪੱਗ ਦਾ ਪਤਾ ਨਹੀਂ ਕਿਹੜੀ ਦੀ, ਇਹੀ ਜਵਾਕ ਪਹਿਲਾਂ।
ਬੀਬੀ ਨੇ ਬੋਲਣਾ।
ਤੋਂ ਬਸਤਾ ਚੱਕਦੇ ਆ, ਭੀੜੀਆਂ ਗਲੀਆਂ ਵਿੱਚੋਂ ਦੀ ਲੰਘਦੇ, ਰਲ ਮਿਲ ਕੇ ਹੀ ਲੰਘਦੇ ਵੀ ਯਾਰ ਉੱਥੇ ਬੱਤਖਾਂ ਗਲ ਪੈ ਜਾਣਗੀਆਂ।
ਜੀ ਜੀ ਜੀ
ਮੱਝਾਂ ਦੀਆਂ ਪੂੰਛਾਂ ਫੜ ਕੇ ਅਸੀਂ ਟੋਭਿਆਂ 'ਚ ਨਹਾਏ ਹਾਂ, ਉਹ ਸਾਡਾ ਕਲਚਰ ਸੀ।
ਜੀ,
ਅੱਗੇ ਮੋਬਾਇਲ ਨਹੀਂ ਹੈਗੇ ਤੇ ਜੀ, ਹੁਣ ਤਾਂ ਆਲਾ ਕੰਨ ਨੂੰ ਮਾੜਾ ਜਿਹਾ ਹਾਲੇ ਉਹ ਕਰਦੇ ਜਦੀ ਮੋਬਾਇਲ ਲਾ ਲੈਂਦਾ ਜੀ।
ਬਿਲਕੁਲ ਜੀ। ਸਤਿ ਸ਼੍ਰੀ ਅਕਾਲ ਜੀ, ਮੈਂ ਹਾਕਮ ਸਿੰਘ ਅਹਿਮਦਗੜ੍ਹੀਆ, ਤੁਸੀਂ ਦੇਖ ਰਹੇ ਹੋ PTC News, ਤੁਹਾਡਾ ਫੇਵਰਟ ਸ਼ੋਅ Sath ਲੈ ਕੇ ਹਾਜ਼ਰ ਹਾਂ। ਅੱਜ ਹੀ Sath ਪਿੰਡ ਖੇੜੀ ਜੱਟਾਂ ਵਿਖੇ। ਇਹ ਪਿੰਡ Sangrur ਜ਼ਿਲ੍ਹੇ ਦਾ ਪਿੰਡ ਆ, ਧੂਰੀ ਹਲਕੇ ਦੇ ਕੋਲ ਪਿੰਡ ਪੈਂਦਾ ਇਹ। ਆਓ ਉਰੇ ਬਜ਼ੁਰਗ ਖੜੇ ਆ, ਇਹਨਾਂ ਨਾਲ ਗੱਲਾਂ ਬਾਤਾਂ ਕਰੀਏ। ਆਓ ਲਾਈਏ ਰੌਣਕਾਂ, ਚੱਲੀ ਆਓ। ਬਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਬਾਈ ਜੀ ਕੀ ਨਾਮ ਹੈ ਜੀ?
ਦਰਸ਼ਨ ਸਿੰਘ ਹੈ ਜੀ।
ਬਾਈ ਤੁਸੀਂ ਕੀ ਕਰਦੇ ਜੀ?
ਖੇਤੀਬਾੜੀ ਕਰਦੇ ਹਾਂ।
ਠੀਕ ਹੈ, ਜ਼ਿੰਦਗੀ ਕਿਵੇਂ ਰਹੀ?
ਜ਼ਿੰਦਗੀ ਬਹੁਤ ਵਧੀਆ, ਬਾਕੀ ਸੈਲਰ ਚਲਾਉਂਦੇ ਹਾਂ।
ਜੀ, ਸੈਲਰ ਲਾਇਆ। ਕੋਈ ਦੱਸੋ ਜ਼ਿੰਦਗੀ ਤਜਰਬੇ ਸਾਡੇ ਨਾਲ ਸਾਂਝੇ ਕਰੋ।
ਕਿੱਦਾਂ ਦੇ ਸਾਂਝੇ ਕਰੀਏ?
ਕੋਈ ਯਾਦ, ਬਚਪਨ ਦੀ ਯਾਦ, ਜਵਾਨੀ ਦੀ ਯਾਦ ਜਾਂ ਹੁਣ ਦੀ ਕੋਈ ਯਾਦ?
ਹੁਣ ਯਾਦਾਂ ਤਾਂ ਹੁਣ ਚੱਲਦੀ ਰਹਿੰਦੀਆਂ ਨੇ।
ਕਿੱਦਾਂ ਰਿਹਾ ਬਚਪਨ, ਕਿੱਦਾਂ ਬੀਤਿਆ ਉਹ ਦੱਸੋ।
ਬਚਪਨ ਵਧੀਆ ਰਿਹਾ, ਹੁਣ ਵੀ ਵਧੀਆ ਹੈ, ਵਧੀਆ ਚੱਲਦਾ।
ਜੀ, ਪੜ੍ਹੇ ਪੁੜੇ ਕਿੰਨਾ?
ਪੜ੍ਹੇ ਸੈਕਿੰਡ ਈਅਰ 'ਚ ਫੜ ਕੇ ਜੀ।
ਜੀ। ਅੱਛਾ ਜੀ, ਹਟਣ ਦਾ ਕੋਈ ਕਾਰਨ?
ਹਾਂ, ਬਸ ਕਾਰਨ ਤਾਂ ਘਰੇਲੂ ਹੁੰਦੇ ਨੇ ਕਈ।
ਅੱਛਾ ਜੀ, ਹੋਰ ਵਧੀਆ ਪੜ੍ਹਾਈ ਪੜੂਈ ਵਧੀਆ ਚੱਲੀ?
ਹਾਂ, ਵਧੀਆ, ਸਭ ਠੀਕ ਹੈ।
ਠੀਕ ਹੈ।
ਹਾਂ,
ਪਿੰਡ 'ਚ ਫਿਰ ਹੋਰ ਆਪਣੇ ਸੱਜਣ ਮਿੱਤਰ ਕਿਹੜੇ ਆ?
ਆਹ ਸੱਜਣ ਮਿੱਤਰ ਖੜੇ ਨੇ ਸਾਰੇ।
ਅੱਛਾ ਜੀ, ਇਹਨਾਂ ਦੀ ਫਿਰ ਇਹਨਾਂ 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 ਸੱਜਣਾ।
ਆਹ ਸੀ ਤਿੰਨੇ ਕਲਾਸਮੇਟ ਆ।
ਅੱਛਾ ਜੀ, ਫਿਰ ਤਿੰਨੇ ਕਲਾਸਮੇਟ, ਹੁਣ ਤਿੰਨੇ ਕਲਾਸਮੇਟ ਇੱਕ ਦੂਜੇ ਦੀਆਂ ਗੱਲਾਂ ਦੱਸੋ ਸਾਨੂੰ।
ਹਾਂ, ਗੱਲਾਂ ਹੁਣ ਕਿਹੜੀਆਂ ਦੱਸੀਏ?
ਤੁਹਾਡੇ ਤਿੰਨਾਂ 'ਚੋਂ ਯਾਨੀ ਕਿ ਸ਼ਰਾਰਤੀ ਕਿਹੜਾ ਹੁੰਦਾ ਸੀ ਛੋਟੇ ਹੁੰਦੇ?
ਸ਼ਰਾਰਤੀ ਤਾਂ ਹੈ ਹੀ ਨਹੀਂ ਦੀ, ਅਸਲੀ ਗੱਲ ਪੁੱਛੋ।
ਨਹੀਂ ਨਹੀਂ
ਨਾ ਨਾ ਸ਼ਰਾਰਤ ਕੋਈ ਕੀਤੀ ਹੋਈ ਨਹੀਂ ਜਦੋਂ, ਐਵੇਂ ਹੁਣ ਤਾਂ ਦੱਸੀਏ ਜੇ ਕੋਈ ਸ਼ਰਾਰਤ ਕਰੀ ਹੋਵੇ ਨਾ।
ਜੀ ਜੀ। ਪੜ੍ਹਾਈ 'ਚੋਂ ਕਿਹੜਾ ਹੁਸ਼ਿਆਰ ਹੁੰਦਾ ਸੀ ਤੁਹਾਡੇ ਤਿੰਨਾਂ 'ਚੋਂ?
ਭਾਈ ਨੂੰ ਮਾੜਾ ਮੋਟਾ ਇਹੀ ਵਧੀਆ ਸੀ ਸਾਡੇ ਨਾਲੋਂ,
ਜੀ
ਕਿਉਂਕਿ ਇਹਨੇ ਕਾਮਯਾਬ ਕੀਤੀ। ਆਹੀ ਤਾਂ ਹੁਣ ਮੇਰੀ ਗੱਲ ਸੁਣ, ਕੰਮ ਆਪਦਾ ਪੜ੍ਹਾਈ ਤੋਂ ਹਟੇ, ਖੇਤੀਬਾੜੀ ਜੁਟ ਗਏ।
ਜੀ ਜੀ
ਉਦੋਂ ਬਾਅਦ ਆਪਦਾ ਪਰਿਵਾਰ ਪਾਲਿਆ, ਪਰਿਵਾਰ ਵਧੀਆ ਵੈਲ ਸੈਟਡ ਹੈ, ਵਧੀਆ ਕਮਾਈ ਕੀਤੀ ਹੈ, ਵਧੀਆ ਮਤਲਬ ਪ੍ਰੋਪਰਟੀ ਬਣਾਈ ਹੈ, ਸਭ ਠੀਕ ਠਾਕ ਹੈ।
ਜੀ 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 ਜੀ, ਠੀਕ ਹੈ, ਚਲੋ ਇਹਨਾਂ ਨਾਲ ਗੱਲਬਾਤ ਕਰਦੇ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਬਾਈ ਕੀ ਨਾਮ ਹੈ ਜੀ?
ਫਤਿਹ ਪ੍ਰਭਾਕਰ।
ਜੀ, ਬਾਈ ਤੁਸੀਂ ਕੀ ਕਰਦੇ ਹੋ ਜੀ?
ਮੈਂ ਇਸ ਧਰਤੀ ਦਾ ਜੰਮਪਲ ਹਾਂ।
ਜੀ।
ਇਹ ਉਸ ਟਾਈਮ ਮੇਰੇ ਫਾਦਰ ਇੱਥੇ ਪਟਵਾਰੀ ਸੀ ਅਤੇ ਮੇਰਾ ਬਚਪਨ ਇੱਥੇ ਇੰਨੇ ਗਲੀਆਂ 'ਚ ਬੀਤਿਆ।
ਜੀ। ਜੀ।
ਮਿਡਲ ਸਕੂਲ ਤੱਕ ਇਹ ਸਕੂਲ ਸੀਗਾ, ਮਿਡਲ ਤੱਕ ਅਸੀਂ ਪੜ੍ਹੇ ਹਾਂ।
ਜੀ।
ਰੂੜੀਆਂ 'ਤੇ ਖੇਡੇ ਹਾਂ।
ਜੀ।
ਉਦੋਂ ਕੋਈ ਪੱਕੀਆਂ ਗਲੀਆਂ ਨਹੀਂ ਸੀ, ਕੋਈ ਪੱਕੀਆਂ ਨਾਲੀਆਂ ਨਹੀਂ ਸੀ, ਐਵੇਂ ਚੱਲਦਾ ਸੀ।
ਜੀ।
ਉਹੀ ਜਿਹੀ ਜ਼ਿੰਦਗੀ ਅਸੀਂ ਬਿਤਾਈ ਹੈ।
ਜੀ। ਜੀ।
ਮੱਝਾਂ ਦੀਆਂ ਪੂੰਛਾਂ ਫੜ ਕੇ ਅਸੀਂ ਟੋਭਿਆਂ 'ਚ ਨਹਾਏ ਹਾਂ।
ਜੀ।
ਉਹ ਸਾਡਾ ਕਲਚਰ ਸੀ।
ਬਿਲਕੁਲ ਜੀ।
ਖੇਤੀਬਾੜੀ ਲਈ ਖੇਤਾਂ 'ਚ ਚਲੇ ਜਾਂਦੇ, ਕਦੇ ਮੱਕੀ ਤੋੜ ਆਏ, ਕਦੇ ਗੰਨੇ ਕਿਸੇ ਨੇ ਘਲਾੜ ਲਾਇਆ, ਉੱਥੇ ਜਾ ਕੇ ਗੁੜ ਚੱਕ 'ਚੋਂ ਖਾ ਆਏ।
ਜੀ। ਜੀ ਜੀ।
ਇਹੋ ਜਿਹਾ ਕਲਚਰ ਰਿਹਾ।
ਜੀ।
ਮੇਲ ਮਿਲਾਪ ਸਾਡੇ ਪਿੰਡ ਦਾ ਵਧੀਆ ਰਿਹਾ ਸ਼ੁਰੂ ਤੋਂ ਹੀ।
ਜੀ।
ਕੋਈ ਜ਼ਿਆਦਾ ਧੜੇਬੰਦੀਆਂ ਨਹੀਂ ਸੀ, ਕੋਈ ਕੁਛ ਨਹੀਂ ਸੀ। ਸਭ ਇੱਕ ਦੂਜੇ ਨਾਲ ਪਿਆਰ ਨਾਲ ਰਹਿੰਦੇ ਸੀ ਅਤੇ ਇੱਕ ਦੂਜੇ ਦਾ ਸਤਿਕਾਰ ਕਰਦੇ ਸੀ।
ਜੀ।
ਸਾਰੇ ਵਰਗਾਂ ਦੇ ਲੋਕ ਸਾਡੇ ਪਿੰਡ ਦੇ ਵਸਨੀਕ ਆ।
ਜੀ।
ਛੋਟੀ ਕਿਸਾਨੀ ਆ ਅਤੇ ਛੋਟੇ ਕਾਰੋਬਾਰੀ ਲੋਕ ਹੈ, ਦਲਿਤ ਲੋਕ ਹੈ ਇੱਥੇ, ਸਾਂਸੀ ਬਰਾਦਰੀ ਹੈ ਅਤੇ ਮੁਹੰਮਡਨ ਨੇ, ਅਤੇ ਸਾਰੇ ਆਪਣੇ ਆਪਣੇ ਜਿਹੜਾ ਹੈ ਇੱਕ ਦੂਜੇ ਦਾ ਸਤਿਕਾਰ ਕਰਦੇ ਨੇ।
ਜੀ। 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 ਜੀ ਜੀ।
ਕੋਈ ਸਾਡੇ ਸਮੱਸਿਆ ਕਦੇ ਆਈ ਨਹੀਂ, ਕੋਈ ਧਰਮਾਂ ਦੀ, ਕੋਈ ਫਿਰਕੇ ਦੀ, ਕੋਈ ਹੋਰ।
ਜੀ। ਜੀ।
ਸੋਚ ਜਿਹੜੀ ਹੈ ਸਾਡੇ ਪਿੰਡ ਦੇ ਲੋਕਾਂ ਦੀ ਸ਼ੁਰੂ ਤੋਂ ਪੋਜੀਟਿਵ ਅਤੇ ਉਸਾਰੂ ਸੋਚ ਰਹੀ ਹੈ।
ਜੀ। ਜੀ।
ਇਸੇ ਕਰਕੇ ਸਾਡਾ ਪਿੰਡ ਜਿਹੜਾ ਉਹ ਵਿਕਾਸ ਦੇ ਪੱਖਾਂ ਪੱਖਾਂ ਤੋਂ ਪਿਛਲੇ ਦਸਾਂ ਬਾਰਾਂ ਸਾਲਾਂ ਤੋਂ ਜਿਹੜਾ ਹੈਗਾ ਪੂਰੇ ਵਿਕਾਸ ਦੇ ਪਿੰਡਾਂ ਦੇ ਵਿੱਚੋਂ ਮੋਹਰੀ ਪਿੰਡਾਂ ਦੇ ਵਿੱਚ ਗਿਣਿਆ ਗਿਆ।
ਡਿਵੈਲਪ। ਜੀ। ਜੀ।
ਉਹਦਾ ਵੱਡਾ ਕਾਰਨ ਇਹੀ ਹੋਇਆ ਵੀ ਪਿੰਡ ਦੇ ਲੋਕਾਂ ਦਾ ਸਿ ਸੁੱਥ ਹੈ, ਉਹ ਇਕੱਠੇ ਬੈਠਦੇ ਆ, ਇਕੱਠੇ ਗੱਲਬਾਤ ਕਰਦੇ ਆ ਅਤੇ ਇੱਕ ਦੂਜੇ ਦੀ ਲੈਗ ਪੁਲਿੰਗ ਨਹੀਂ ਕਰਦੇ ਵਿਕਾਸ ਦੇ ਕੰਮਾਂ ਦੇ ਵਿੱਚ।
ਜੀ। ਜੀ ਜੀ।
ਉਂਝ ਤਾਂ ਚਲੋ ਤਣਾਅ ਇੱਕ ਦੂਜੇ ਨਾਲ ਬਣਿਆ ਰਹਿੰਦਾ, ਉਹ ਗੱਲਾਂ ਵੱਖਰੀਆਂ ਨੇ, ਪਰ ਜਿੱਥੇ ਵਿਕਾਸ ਦੀ ਗੱਲ ਹੁੰਦੀ ਹੈ, ਜਿੱਥੇ ਸਕੂਲ ਦੀ ਗੱਲ ਹੁੰਦੀ ਹੈ, ਪੜ੍ਹਾਈ ਦੀ ਗੱਲ ਹੁੰਦੀ ਹੈ, ਜਾਂ ਕਿਸੇ ਬੱਚੇ ਨੂੰ ਪ੍ਰਮੋਟ ਕਰਨਾ ਹੈ, ਉਹ ਆਰਥਿਕ ਤੌਰ 'ਤੇ ਕਮਜ਼ੋਰ ਆ, ਤਾਂ ਰਲ ਮਿਲ ਕੇ ਲੋਕ ਜਿਹੜੇ ਆ ਉਹਦੀ ਸਪੋਰਟ ਕਰਦੇ ਆ ਕਿ ਉਹਦੀਆਂ ਫੀਸਾਂ ਭਰਨੀਆਂ ਜਾਂ ਕੁਝ ਹੋਰ ਕਰਨਾ, ਵੀ ਤਾਂ ਕਿ ਉਹ ਕਿਸੇ ਵੱਡੇ ਅਹੁਦੇ 'ਤੇ, ਕਿਸੇ ਵੱਡੇ ਰੁਤਬੇ 'ਤੇ
ਜੀ। ਜੀ। ਜੀ ਜੀ।
ਜਾ ਸਕੇ।
ਜਾ ਸਕੇ। ਅਤੇ ਇਹ ਸਾਡਾ ਕਲਚਰ ਹੈ।
ਜੀ ਜੀ। ਤੁਸੀਂ ਬਈ ਇਹਨਾਂ ਦੋਨਾਂ ਦੀ ਯਾਦ ਦੱਸੋ ਸਾਨੂੰ ਬਚਪਨ ਦੀ, ਇਕੱਠੇ ਸਕੂਲੇ ਪੜ੍ਹਦੇ ਹੋ?
ਬਚਪਨ ਅਸੀਂ ਇਕੱਠੇ ਇੱਥੋਂ ਬਸਤਾ ਚੱਕਦੇ ਆ, ਭੀੜੀਆਂ ਗਲੀਆਂ ਵਿੱਚੋਂ ਦੀ ਲੰਘਦੇ, ਅੱਗੇ ਜਾ ਕੇ ਜਿਹੜੇ ਸੀ ਨਾ ਉਹ ਬੱਤਖਾਂ ਰੱਖੀਆਂ ਹੁੰਦੀਆਂ ਸੀ।
ਜੀ। ਜੀ। ਜੀ।
ਅਤੇ ਉਹ ਬੱਤਖਾਂ ਸਾਡੇ ਪਿੱਛੇ ਪੈ ਜਾਂਦੀਆਂ, ਉਹ ਭੱਜ ਕੇ ਲੰਘਦੇ, ਠੀਕ ਹੈ ਨਾ, ਅਤੇ ਡਰਦੇ ਫਿਰ ਇੱਕ ਦੂਜੇ ਨਾਲ ਰਲ ਮਿਲ ਕੇ ਹੀ ਲੰਘਦੇ ਵੀ ਯਾਰ ਉੱਥੇ ਬੱਤਖਾਂ ਗਲ ਪੈ ਜਾਣਗੀਆਂ, ਐਵੇਂ ਹੋ ਜਾਊਗਾ, ਹੈ ਨਾ।
ਅੱਛਾ ਜੀ। ਜੀ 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 ਜੀ।
ਰੂੜੀਆਂ 'ਤੇ ਖੇਡਦੇ
ਮਖੌਲੀ ਯਾਨੀ ਕਿ ਮੈਨੂੰ ਤੁਸੀਂ ਵੀ ਲੱਗਦੇ ਹੋ, ਕਿਉਂਕਿ ਜਦੋਂ ਇਹ ਆਏ ਆ ਉਦੋਂ ਤੁਸੀਂ ਇਹਨਾਂ ਨੂੰ ਮਖੌਲ ਨਾਲ ਟੀਚਰ ਕੀਤੀ ਹੈ ਨਾ।
ਤਾਂ ਫਿਰ ਕਲਾਸ ਫੈਲੋ ਆ ਨਾ ਟੀਚਰ, ਤਾਂ ਉਹ ਬਚਪਨਾ ਯਾਦ ਆ ਜਾਂਦਾ ਵੀ ਇਹਨਾਂ ਗਲੀਆਂ 'ਚ ਹੀ ਖੇਡਿਆ, ਇਹਨਾਂ 'ਚ ਹੀ ਪਲੇ ਹਾਂ, ਇਹਨਾਂ 'ਚ ਹੀ ਰਹਿ ਰਹੇ ਹਾਂ, ਅਤੇ ਅੱਜ ਵੀ ਜਿਹੜਾ ਇਹਨਾਂ ਗਲੀਆਂ 'ਚ ਆ ਕੇ ਸਕੂਨ ਮਿਲਦਾ, ਆਨੰਦ ਮਿਲਦਾ।
ਜੀ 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 ਬਿਲਕੁਲ ਬਿਲਕੁਲ। ਬਾਈ ਸਤਿ ਸ਼੍ਰੀ ਅਕਾਲ ਜੀ।
ਬਲਵਿੰਦਰ ਸਿੰਘ।
ਠੀਕ ਹੈ ਬਾਈ, ਤੁਸੀਂ ਕੀ ਕਰਦੇ ਜੀ?
ਅਸੀਂ ਸਾਡਾ ਇੱਥੇ ਚੱਕੀ ਦਾ ਆਰੇ ਦਾ ਕਾਰੋਬਾਰ ਉਹ ਕੀਤਾ ਹੈਗਾ ਅਤੇ ਬੀ ਏ ਤੱਕ ਮੈਂ ਪੜ੍ਹਾਈ ਕੀਤੀ ਹੈ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਸਭ ਤੋਂ ਪਹਿਲਾਂ ਪ੍ਰਭਾਕਰ ਸਾਹਿਬ, ਦਰਸ਼ਨ ਸਿੰਘ ਅਤੇ ਅਸੀਂ ਕਲਾਸ ਫੈਲੋ ਹਾਂ।
ਜੀ ਜੀ
ਅਸੀਂ ਤਾਂ ਬੜੇ ਕਲੋਜ਼ ਹਾਂ ਪਹਿਲਾਂ ਤੋਂ, ਜੰਮਪਲ ਇਕੱਠੇ, ਜਿਵੇਂ ਬੱਚੇ ਸ਼ਰਾਰਤਾਂ ਕਰਦੇ ਹੁੰਦੇ, ਕਬੱਡੀ ਖੇਡਦੇ ਛੋਟੇ ਛੋਟੇ ਹੁੰਦੇ।
ਜੀ ਜੀ ਜੀ। ਤੁਸੀਂ ਦੱਸੋ ਕੋਈ ਸ਼ਰਾਰਤਾਂ ਸਾਨੂੰ ਵੀ ਕਿਹੜੀ ਕਿਹੜੀ ਕਰ ਦਿੰਦੇ ਤੁਸੀਂ? ਉਹਨਾਂ ਨੇ ਦੱਸਤੀ, ਹੁਣ ਤੁਸੀਂ ਦੱਸੋ। ਉਹ ਦਰਸ਼ਨ ਸਿੰਘ ਜੀ ਦਾ ਉਹ ਤਾਂ ਦੱਸ ਨਹੀਂ ਰਹੇ, ਇਹਨਾਂ ਨੇ ਦੱਸੀ, ਤੁਸੀਂ ਹੁਣ ਦੱਸੋ।
ਹਾਂ, ਚਲੋ ਬੱਚਿਆਂ ਦੀਆਂ ਜਿਹੜੀਆਂ ਹੁੰਦੀਆਂ ਨੇ, ਕਬੱਡੀ ਕਬੱਡੀ ਖੇਡਣਾ, ਹੋਰ ਖੇਡਣਾ, ਦਾਈਆਂ ਦੁੱਕੜੇ ਵੀ ਉਦੋਂ ਖੇਡਦੇ ਹੁੰਦੇ।
ਜੀ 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 ਜੀ
ਅਤੇ ਬਾਕੀ ਇਹ ਅੱਠਵੀਂ ਇੱਥੋਂ ਕਰਕੇ ਬਾਹਰ Sangrur ਚਲੇ ਗਏ ਅਤੇ ਸਾਡਾ ਸੰਬੰਧ ਉਵੇਂ ਹੀ ਬਣਿਆ ਰਿਹਾ ਅਤੇ ਇਹਨਾਂ ਨਾਲ ਅਤੇ ਜਿੰਨੇ ਵੀ ਜ
ਜੀ ਜੀ। ਉਵੇਂ ਬਣਿਆ। ਠੀਕ ਹੈ। ਹੁਣ ਜਦੋਂ ਜਦੋਂ ਹੁਣ ਤੁਸੀਂ ਤਿੰਨੇ ਜਣੇ ਇਕੱਠੇ ਜਾਂ ਬਾਈ ਜੀ ਹੁਣੇ ਤੁਹਾਨੂੰ ਆ ਕੇ ਮਿਲਦੇ ਆ, ਫਿਰ ਕਿੱਦਾਂ ਟੀਚਰ ਮਖੌਲ ਕਿੱਦਾਂ ਕਰਦੇ ਹੋ?
ਨਹੀਂ, ਮੈਂ ਹੁਣ ਲੁਧਿਆਣੇ ਰਹਿਣ ਲੱਗ ਗਿਆ, ਫਿਰ ਵੀ ਪਿੰਡ ਨਾਲ ਮੋਹ ਹੈ ਅਤੇ ਮਹੀਨੇ ਵੀ
ਜੀ ਜੀ। ਨਹੀਂ ਨਹੀਂ, ਜਿੱਦਣ ਵੀ ਤੁਸੀਂ ਮਿਲਦੇ ਹੋ ਨਾ ਦੋਨੇ ਜਾਣੇ, ਜਿਵੇਂ ਤਿੰਨੇ ਜਾਣੇ ਤੁਸੀਂ ਮਿਲਦੇ, ਫਿਰ ਕਿੱਦਾਂ ਟੀਚਰ ਮਖੌਲ ਕਰਦੇ ਹੋ ਦੱਸੋ, ਕਰਕੇ ਦਿਖਾਓ ਵੀ ਇੱਧਰ ਆ ਤੁਰਿਆ ਪ੍ਰਭਾਕਰ ਜੀ ਤੁਰੇ ਆ ਰਹੇ ਨੇ, ਇਹਨਾਂ ਨੂੰ ਕਰਕੇ ਦਿਖਾਓ
ਨਹੀਂ, ਹੁਣ ਟੀਚਰ ਮਖੌਲ ਵਾਲੀ ਉਮਰ ਨਹੀਂ ਰਹੀ, ਹੁਣ ਕੰਮ ਕੰਮ ਦੀਆਂ ਗੱਲਾਂ।
ਉਮਰ ਦਾ ਉਮਰ ਤਾਂ ਟੀਚਰ ਮਖੌਲ ਵਾਲੀ ਹੋਈ ਆ ਜੇ।
ਉਹ
ਲੈ ਆ ਆ ਉਮਰ 'ਚ ਤਾਂ ਹੋਰ ਟੀਚਰ ਮਖੌਲ ਆਉਂਦੀ ਨੇ ਜਾ ਕੇ।
ਉਹ ਬੱਚਿਆਂ ਵਾਲੀਆਂ ਗੱਲਾਂ ਉਹ ਉਹ ਨਹੀਂ ਰਹਿੰਦੀਆਂ ਉਮਰ ਦੇ ਲਿਹਾਜ਼ ਨਾਲ।
ਨਹੀਂ, ਉਹ ਜਦੋਂ ਕਹਿੰਦੇ ਵੀ ਬੁਢੇਪਾ ਆ ਜਾਂਦਾ ਉਹਦੇ ਬਾਅਦ ਤੁਹਾਡੇ ਤਾਂ ਲੱਗਦਾ ਨਹੀਂ, ਸਿਹਤ ਦੇਖ ਕੇ ਵੀ ਇਹ ਦੋਨੇ ਦਾ ਲੱਗਦੇ, ਤੁਸੀਂ ਤਾਂ ਜਵਾਨ ਲੱਗਦੇ ਹੋ।
ਹਾਂ ਹਾਂ ਨਹੀਂ, ਜਵਾਨ ਨੇ, ਅਸੀਂ ਹਾਣ ਪਰਵਾਨ ਆ ਅਤੇ ਤਿੰਨ
ਹੈ ਕਿ ਨਹੀਂ? ਉਹ ਉਹਨਾਂ ਦੀ ਦਾੜੀ ਚਿੱਟੀਆਂ, ਤੁਹਾਡੀਆਂ ਕਾਲੀਆਂ ਨੇ, ਦੇਖੋ।
ਕਾਲੀ।
ਆ ਜੀ ਹੁਣ ਦਰਸ਼ਨ ਸਿੰਘ ਜੀ ਖੁੱਲ ਰਹੇ ਨੇ ਥੋੜਾ ਜਿਹਾ।
ਅਸੀਂ ਉਮਰ ਦੇ ਪੱਖੋਂ ਤਕਰੀਬਨ ਇੱਕੋ ਜਿਹੇ ਹਾਂ।
ਹੈ ਜੀ,
ਮੂੰਹ ਕਾਲਾ ਕਰਕੇ ਰੱਖਦਾ ਅਸੀਂ ਕਰਦੇ ਨਹੀਂ, ਇੰਨਾ ਕੁ ਫਰਕ ਹੈ।
ਸਹੀ ਗੱਲ ਹੈ। ਹੁਣ ਹੁਣ ਕਹਿ ਠੀਕ ਆ, ਹੁਣ ਖੁੱਲੇ ਦਰਸ਼ਨ ਸਿੰਘ ਜੀ।
ਹਾਂ।
ਹਾਂ ਜੀ, ਬਾਕੀ ਅਸੀਂ ਪ੍ਰਭਾਕਰ ਸਾਹਿਬ ਅਤੇ ਮੈਂ ਅਗਾਂਹ ਵਧੂ ਸੋਚ ਦੇ ਮਾਲਕ ਹਾਂ ਕੋਈ ਵੀ, ਅਤੇ ਪਿੰਡ ਦੇ ਵਿਕਾਸ ਇਹਨਾਂ ਨੇ ਬਹੁਤ ਕਰਵਾਇਆ ਹੈਗਾ, ਭੁਲਾਇਆ ਨਹੀਂ ਜਾ ਸਕਦਾ।
ਜੀ ਜੀ ਜੀ। ਚਲੋ ਵਧੀਆ। ਜੀ ਜੀ, ਬਿਲਕੁਲ ਜੀ।
ਭਾਵੇਂ Sangrur ਰਹਿੰਦੇ ਨੇ, ਫਿਰ ਵੀ ਇਹਨਾਂ ਦੀ ਜਿਹੜੀ ਹੈ ਇੱਕ ਨਾ ਸੁਰਤ, ਉਹ ਪਿੰਡ ਵਿੱਚ ਹੀ ਹੈ।
ਜੀ ਜੀ। ਜੜ੍ਹਾਂ ਪਿੰਡ ਨਾਲ ਜੁੜੀਆਂ ਨੇ।
ਅਤੇ ਮੈਂ ਵੀ ਲੁਧਿਆਣੇ ਰਹਿਣ ਲੱਗ ਗਿਆ, ਪਰ ਪਿੰਡ ਦਾ ਮੋਹ ਫੇਰ ਫੇਰ ਵੀ ਪਿੰਡ ਹਾਂ ਚੱਕਰ ਮਾਰਨਾ ਪੈਂਦਾ ਪੈ ਆਉਂਦੇ ਹਾਂ।
ਉਹ ਨਹੀਂ ਹਟਦੇ। ਬਿਲਕੁਲ ਜੀ, ਜੀ ਜੀ ਬਿਲਕੁਲ। ਬਾਈ ਸਤਿ ਸ਼੍ਰੀ ਅਕਾਲ ਜੀ।
ਠੀਕ ਆ ਜੀ।
ਬਾਈ ਕੀ ਨਾਮ ਹੈ ਜੀ?
ਰਣਜੀਤ ਸਿੰਘ।
ਤੁਸੀਂ ਬਾਈ ਕੀ ਕਰਦੇ ਹੋ?
ਕੋਈ ਨਹੀਂ ਕਰਦਾ ਜੀ, ਮੈਂ ਤਾਂ ਵਿਹਲਾ ਜੀ।
ਅੱਛਾ ਜੀ, ਚਲੋ ਇਹ ਵੀ ਕੰਮ ਬਹੁਤ ਵਧੀਆ, ਇਹ ਮਿਲਦਾ ਨਹੀਂ ਅੱਜ ਕੱਲ੍ਹ।
ਹਾਂ ਜੀ। ਹਾਂ ਹਾਂ ਬਸ, ਹਾਂ ਜੀ, ਵਿਹਲੇ ਆ ਜੀ।
ਅੱਛਾ ਜੀ, ਠੀਕ ਹੈ।
ਹਾਂ ਜੀ, ਹੋਰ
ਹੋਰ ਘਰ ਪਰਿਵਾਰ ਬਾਈ?
ਸਭ ਠੀਕ ਠਾਕ ਹੈ ਜੀ।
ਤੁਸੀਂ ਸੁਣਾਓ ਫਿਰ ਗੱਲਬਾਤ ਕੋਈ ਬਚਪਨ ਦੀ।
ਗੱਲਬਾਤ ਕੀ ਕਰੀਏ ਜੀ, ਪਹਿਲਾਂ ਬਚਪਨ ਤੋਂ ਸੀਰੀ ਸਾਂਝੀ ਰਲਦੇ ਤੇ ਹੁਣ ਮੌਜਾਂ ਨੇ, ਨਾ ਕੋਈ ਕੰਮ ਕਰਦੇ ਹਾਂ, ਆਪਦਾ ਮੌਜ ਦੀ ਰੋਟੀ ਖਾਂਦੇ ਹਾਂ, ਆਨੰਦ ਮੰਗਲ ਗਾਉਂਦੇ ਹਾਂ, ਜਵਾਕੜਿਆ ਛੱਡਦੇ ਹਾਂ ਬਸ।
ਜੀ। ਅੱਛਾ ਜੀ। ਅੱਛਾ, ਆਨੰਦ ਮੰਗਲ ਕੋਈ ਗਾ ਗਾਉਂਦੇ ਹੋ ਜਿਹੜਾ ਸਾਨੂੰ ਵੀ ਗਾ ਕੇ ਸੁਣਾ ਦਿਓ ਕੁਛ ਪਰ ਸਾਨੂੰ ਵੀ ਕੁਛ।
ਹਾਂ ਜੀ। ਹੈਂ ਆਨੰਦ ਮੰਗਲ ਇਹੀ ਹੈ ਜੀ, ਆਥਣੇ ਆਧੀਆ ਪੂਆ ਲਾ ਕੇ ਪੈ ਜਾਂਦੇ ਹਾਂ ਮਾਂ ਨਾਲ, ਫਿਕਰ ਨਹੀਂ ਫਾਕਾ ਨਹੀਂ ਕੋਈ।
ਅੱਛਾ,
ਹਾਂ ਜੀ ਹਾਂ, ਇਹਦੇ 'ਚ ਕੀ ਆ? ਹਾਂ ਜੀ, ਕਿਸੇ ਦਾ ਦੇਣਾ ਨਹੀਂ ਲੈਣਾ ਨਹੀਂ, ਨਾ ਕਿਸੇ ਦਾ ਦੇਣ ਦਾ ਫਿਕਰ ਆ, ਨਾ ਲੈਣ ਦਾ ਫਿਕਰ ਆ।
ਠੀਕ ਹੈ। ਹਾਂ ਹਾਂ।
ਆਪਦਾ ਲਾ ਕੇ ਪਊਆ ਲਾ ਕੇ ਰੋਟੀ ਖਾ ਕੇ ਮਾਂ ਨਾਲ ਸੌਂ ਜਾਂਦੇ ਹਾਂ ਜੀ।
ਅੱਛਾ ਜੀ।
ਸਵੇਰੇ ਉੱਠਦੇ ਹਾਂ, ਰੱਬ ਦਾ ਨਾਂ ਲੈਂਦੇ ਹਾਂ, ਬਸ ਆਪਦਾ ਆਨੰਦ ਮੰਗਲ ਆ ਜੀ।
ਠੀਕ। ਆਦਾ ਆਨੰਦ ਮੰਗਲ, ਬਿਲਕੁਲ, ਐਦੂ ਵੱਧ ਕੀ ਹੋਣਾ, ਬਿਲਕੁਲ ਇਹ ਤਾਂ ਹੈ ਜੀ।
ਇਹੀ ਆਨੰਦ ਮੰਗਲ ਆ ਜੀ, ਇਹ ਤੋਂ ਵੱਧ ਹੋਰ ਕੀ ਹੋਊਗਾ? ਹਾਂ ਜੀ ਹਾਂ।
ਠੀਕ ਹੈ। ਹੋਰ ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਕੀ ਨਾਮ ਹੈ ਵੀਰੇ?
ਗੁਰਜੰਟ ਸਿੰਘ ਹੈ ਜੀ।
ਬਾਈ ਤੁਸੀਂ ਕੀ ਕਰਦੇ ਜੀ?
ਮੈਂ ਜੀ ਖੇਤੀਬਾੜੀ ਕਰਦੇ ਜੀ, ਦੁਕਾਨ ਕੀਤੀ ਹੋਈ ਹੈ ਕਰਿਆਨੇ ਦੀ।
ਅੱਛਾ ਜੀ।
ਹਾਂਜੀ।
ਹੋਰ ਕੋਈ ਗੱਲਬਾਤ ਸੁਣਾਓ ਪਿੰਡ ਦੀ ਕੋਈ।
ਬਸ ਪਿੰਡ ਦੀ ਤਾਂ ਜੀ, ਬਾਕੀ ਸਾਡੇ ਪਿੰਡ 'ਚ ਵਿੱਚ ਆਪਸੀ ਭਾਈਚਾਰੇ ਦੀ ਬਹੁਤ ਸਾਂਝ ਵਧੀਆ।
ਜੀ।
ਅਤੇ ਬਾਕੀ ਸਾਡਾ ਪਿੰਡ ਵਿਕਾਸ ਦੇ ਕੰਮਾਂ ਦੇ ਵਿੱਚ ਜੀ ਆਲੇ ਦੁਆਲੇ ਦੇ ਸਾਰੇ ਪਿੰਡਾਂ 'ਚੋਂ ਵਧੀਆ ਮੋਹਰੀ ਰਿਹਾ ਜੀ।
ਜੀ। ਜੀ।
ਬਹੁਤ ਵਧੀਆ ਸਾਡਾ ਪਿੰਡ ਹੈ ਜੀ ਵਿਕਾਸ ਦੇ ਪੱਖੋਂ ਵੀ ਬਹੁਤ।
ਜੀ। ਜੀ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ।
ਕੀ ਨਾਮ ਹੈ ਜੀ?
ਗੁਰਮੇਲ ਸਿੰਘ ਜੀ।
ਤੁਸੀਂ ਬਾਈ ਕੀ ਕਰਦੇ ਜੀ?
ਕਿ ਬਸ ਦਿਹਾੜੀ ਜੋਤਾ ਜੀ, ਖੇਤੀਬਾੜੀ, ਬਸ ਕੰਬਾਈਨਾਂ ਦਾ ਕੰਮ ਕਰਦੇ ਆ ਜੀ।
ਠੀਕ ਹੈ ਜੀ।
ਹਾਂ ਜੀ ਹਾਂ।
ਤੁਸੀਂ ਸੁਣਾਓ ਕੋਈ ਪਿੰਡ ਦੀ ਯਾਦ ਸਾਨੂੰ।
ਪਿੰਡ ਦੀ ਯਾਦਗਿਰੀ ਬਹੁਤ ਵਧੀਆ ਜੀ, ਬਹੁਤ ਸੋਹਣੀ ਹੈ। ਜਿਹੇ ਸਾਡੇ ਪਿੰਡ ਦੀ ਪਰਮਾਤਮਾ ਨੇ ਸੁਣੀ ਹੈ, ਜਦ ਸਭ ਦੀ ਸੁਣੀ ਜੀ।
ਜੀ।
ਨਿਕਾਸ ਲਈ, ਬਾਕੀ ਨਾਲੀਆਂ ਨਲੀਆਂ ਲਈ ਪੰਚਾਇਤ, ਪਹਿਲੀ ਪੰਚਾਇਤ ਨੇ ਬਹੁਤ ਵਧੀਆ ਕੰਮ ਕਰਿਆ ਜੀ।
ਜੀ।
ਭਮਾਕਰ ਨੇ ਸਾਡੇ ਬਹੁਤ ਵਧੀਆ ਸਹੂਲਤਾਂ ਕਰਤੀਆਂ, ਬਹੁਤ ਵਧੀਆ ਕੰਮ ਕਰਿਆ।
ਜੀ ਜੀ।
ਜਿਹੜੀ ਹੁਣ ਪੰਚਾਇਤ ਹੈ ਇਹ ਵੀ ਬਹੁਤ ਵਧੀਆ ਜੀ, ਵਾਧੇ ਸੱਤ ਘੰਟੇ ਗੱਡੀ ਤੁਰੀ ਜਾਂਦੀ ਆ।
ਵਧੀਆ ਗੱਲ ਹੈ ਜੀ।
ਠੀਕ ਹੈ ਜੀ।
ਜੀ।
ਬਾਕੀ ਬਹੁਤ ਸੋਹਣਾ ਕੰਮ ਸਾਡੇ ਪਿੰਡ 'ਚ ਹੋ ਰਿਹਾ। ਪਹਿਲਾਂ ਤੋਂ ਤੋਂ ਵੀਹ ਪੱਚੀ ਸਾਲਾਂ ਤੋਂ ਕੰਮ ਸਾਡੇ ਵਧੀਆ ਹੋਣ ਲੱਗਿਆ। ਪਹਿਲਾਂ ਤਾਂ ਖਾਂਦੇ ਹੀ ਨਹੀਂ, ਤੁਹਾਨੂੰ ਸਿੱਧੀ ਗੱਲ ਦੱਸੀਏ।
ਜੀ ਜੀ। ਜੀ
ਹਾਂ, ਪਹਿਲਾਂ ਤਾਂ ਧਿਆਨ ਖਾਣ ਕੀ ਨਹੀਂ ਧਿਆਨ ਦੀ ਵੀ ਖਾ ਲਈਏ ਬਸ ਭਰ ਲਈਏ।
ਜੀ।
ਜਦ ਹੁਣ ਪੱਚੀ ਵੀਹ ਸਾਲਾਂ ਤੋਂ ਸਾਡੇ ਨਿਕਾਸ ਪਿੰਡ ਦਾ ਬਹੁਤ ਵਧੀਆ ਹੋ ਗਿਆ, ਜਦ ਤੋਂ ਭਵਾਕਰ ਸਿੰਘ ਸਾਡੇ ਸ਼ਾਮਲ ਹੋਏ ਨੇ।
ਜੀ ਜੀ।
ਕੋਈ ਸਹੂਲਤਾਂ ਬਹੁਤ ਨੇ, ਪੰਚਾਇਤਾਂ ਬਹੁਤ ਵਧੀਆ ਬਣਦੀਆਂ ਨੇ। ਹੁਣ ਵੀ ਪੰਚਾਇਤ ਬਹੁਤ ਵਧੀਆ ਬਣਦੀ ਹੈ ਜੀ।
ਜੀ।
ਬਾਕੀ ਬਾ ਖੇਤੀਬਾੜੀ ਦੀ ਸਾਨੂੰ ਕੋਈ ਤਕਲੀਫ ਨਹੀਂ ਜੀ ਕਿਸੇ ਗੱਲ ਦੀ ਪਿੰਡ 'ਚੋਂ। ਖੇਤੀਬਾੜੀ ਕਰਦੇ ਹਾਂ, ਬਾਕੀ ਦਿਹਾੜੀ ਜੋਤਾ ਕਰਦੇ ਹਾਂ ਜੀ।
ਚਲੋ
ਬੱਚੇ ਪਾਲ ਲਏ, ਬੱਚੇ ਵਿਆਹ ਤੇ, ਬਸ ਮਸ਼ੀਨਾਂ ਮਸ਼ੂਨਾਂ ਦਾ ਕੰਮ ਕਰਕੇ ਆਪਣਾ ਗੁਜ਼ਾਰਾ ਕਰੀਦਾ ਜੀ।
ਚਲੋ ਵਧੀਆ ਗੱਲ ਹੈ ਜੀ, ਵਧੀਆ ਗੱਲ ਹੈ।
ਹਾਂ ਜੀ, ਬਹੁਤ ਵਧੀਆ।
ਹਾਂਜੀ, ਤੁਸੀਂ ਵੀ ਆ ਜਾਓ।
ਨਹੀਂ ਨਹੀਂ।
ਲੈ ਦੱਸ,
ਇਹੀ ਬੋਲ ਗੱਲ।
ਨਾ।
ਲੈ ਤੁਸੀਂ, ਆਪਾਂ ਸਾਰੇ ਬੋਲਾਂਗੇ ਭਾਈ, ਦੱਸੋ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਕੀ ਨਾਮ ਹੈ?
ਸਤਬੀਰ ਸਿੰਘ ਜੀ।
ਬਾਈ ਤੁਸੀਂ ਕੀ ਕਰਦੇ?
ਖੇਤੀਬਾੜੀ ਕਰਦੇ।
ਠੀਕ ਆ ਬਾਈ, ਤੁਸੀਂ ਦੱਸੋ ਪਿੰਡ ਦੀ ਗੱਲਬਾਤ ਸਾਨੂੰ ਸਾਡੇ ਨਾਲ ਸਾਂਝੀ ਕਰੋ, ਕੋਈ ਪੁਰਾਣੀ ਯਾਦ ਪਿੰਡ ਦੀ।
ਯਾਦ ਵਧੀਆ ਜੀ, ਪਿੰਡ ਸਾਡਾ ਬਹੁਤ ਵਿਕਾਸ ਕਰ ਰਿਹਾ।
ਜੀ।
ਪਰ ਲਗਭਗ ਪੰਦਰਾਂ ਸਾਲ ਤੋਂ ਪੰਚਾਇਤ ਬਹੁਤ ਵਧੀਆ ਬਣ ਰਹੀ ਹੈ ਜੀ।
ਜੀ ਜੀ।
ਅਤੇ ਮਤਲਬ ਨੌਜਵਾਨ ਵੀ ਨੇ, ਪਿਛਲੇ ਸਾਲ ਵੀ ਨੌਜਵਾਨ ਸਰਪੰਚ ਬਣਿਆ ਮਨਪ੍ਰੀਤ ਸਿੰਘ।
ਜੀ ਜੀ।
ਇਸ ਵਾਰ ਹਰਪ੍ਰੀਤ ਦੇ ਮਿਸੇਜ ਨੇ ਜੀ।
ਠੀਕ ਹੈ ਬਾਈ।
ਬਹੁਤ ਵਧੀਆ ਕੰਮ ਕਰ ਰਹੇ ਨੇ ਜੀ।
ਠੀਕ ਹੈ ਬਾਈ। ਬਾਈ ਸਤਿ ਸ਼੍ਰੀ ਅਕਾਲ ਜੀ।
ਸ੍ਰੀ ਅਕਾਲ ਜੀ।
ਕੀ ਨਾਮ ਹੈ ਜੀ?
ਨਿਰਮਲ ਸਿੰਘ ਹੈ ਜੀ।
ਅੱਛਾ ਬਾਈ, ਤੁਸੀਂ ਕੀ ਕਰਦੇ ਰਹੇ?
ਖੇ ਖੇਤੀਬਾੜੀ ਕਰਦੇ ਹਾਂ ਜੀ।
ਮੈਂਬਰ ਪੰਚਾਇਤ, ਮੈਂਬਰ ਪੰਚਾਇਤ ਨੇ ਜੀ।
ਹਾਂਜੀ। ਅੱਛਾ, ਮੈਂਬਰ ਪੰਚਾਇਤ ਵੀ ਆ, ਠੀਕ ਹੈ ਬਾਈ।
ਹਾਂ ਜੀ।
ਤੁਸੀਂ ਦੱਸੋ ਫਿਰ ਪਿੰਡ ਦੀ ਗੱਲਬਾਤ।
ਠੀਕ ਹੈ ਜੀ, ਪਿੰਡ ਬਹੁਤ ਵਧੀਆ ਗਏ।
ਹਾਂਜੀ।
ਹਾਂ ਜੀ।
ਕੋਈ ਪੁਰਾਣੀ ਬਚਪਨ ਦੀ ਯਾਦ ਸਾਡੇ ਨਾਲ ਸਾਂਝੀ ਕਰੋ।
ਪੁਰਾਣੇ ਯਾਦ ਪਰਾਂ ਹਾਲ ਬਥੇਰਾ ਵਾਇਆ, ਖੂਹ ਬਥੇਰਾ ਕੇ ਹੈਗਾ।
ਅੱਛਾ ਜੀ।
ਹੁਣ ਵੀ ਖੇਤੀ ਓ ਕਰਦੇ ਹੈਗੇ।
ਜੀ।
ਹਾਂ ਜੀ।
ਹੋਰ ਤੁਹਾਡਾ ਬਚਪਨ ਦੇ ਯਾਰੀ ਕਿਹੜੇ ਆ?
ਮੇਰੇ ਬਚਪਨ ਦੇ ਇੱਕ ਅੱਧਾ ਹੀ ਹੋਊਗਾ, ਆਹੀ ਹੋਊਗਾ, ਜ਼ਿਆਦਾ ਸਾਨੂੰ ਛੋਟੇ ਹੀ ਹੋਣਗੇ।
ਅੱਛਾ ਜੀ। ਅੱਛਾ ਜੀ, ਤੁਸੀਂ ਜਾਣੀ ਸਭ ਤੋਂ ਵੱਡੇ ਤੁਸੀਂ ਹੋ।
ਹਾਂ ਜੀ। ਹਾਂ ਜੀ।
ਠੀਕ ਹੈ, ਫਿਰ ਸੁਣਾਓ ਇਹਨਾਂ ਦੀ ਗੱਲਬਾਤ ਕੋਈ।
ਗੱਲਬਾਤ ਕੀ, ਠੀਕ ਹੈ ਜੀ, ਬਸ ਸਾਰੇ ਖੇਤੀ ਓ ਕਰਦੇ ਰਹੇ ਜੀ ਤਾਂ ਸਾਰੇ ਖੇਤੀ ਓ ਕਰਦੇ ਆ, ਕਿਹੜਾ ਪੜ੍ਹਨ ਗਏ ਕਦੇ?
ਛੋਟਿਆਂ ਦੀ ਸੁਣਾਓ ਚਾਹੇ। ਹਾਂਜੀ। ਅੱਛਾ, ਪੜ੍ਹਨ ਨਹੀਂ ਗਏ।
ਜਿਵੇਂ ਨਹੀਂ ਕਦੇ ਗਏ, ਮੌਜ ਕਰਦੇ ਆ ਜੀ ਹੁਣ।
ਵਧੀਆ।
ਠੀਕ ਹੈ ਦੁਬੇ।
ਹਾਂ ਜੀ।
ਸਤਿ ਸ਼੍ਰੀ ਅਕਾਲ।
ਤੁਹਾਡਾ ਕੀ ਨਾਮ ਹੈ ਜੀ?
ਹਰਜਿੰਦਰ ਸਿੰਘ।
ਠੀਕ ਹੈ ਬਾਈ, ਤੁਸੀਂ ਕੀ ਕਰਦੇ?
ਅਸੀਂ ਖੇਤੀਬਾੜੀ ਕਰਦੇ ਹਾਂ।
ਖੇਤੀਬਾੜੀ।
ਹਾਂ।
ਪੜ੍ਹੇ ਪੁੜੇ?
ਨਾ ਜੀ, ਛੇ ਸੱਤ ਕੱਪੜੇ ਹੈ।
ਅੱਛਾ, ਛੇ ਸੱਤ ਤੱਕ ਪੜ੍ਹੇ ਹੋ।
ਹਾਂ।
ਉਹ ਤਾਂ ਛੇ ਸੱਤ ਵੀ ਬਹੁਤ ਹੁੰਦੀ ਹੈ ਜੀ।
ਹਾਂ ਜੀ, ਬਸ ਇੰਨੀ ਕੁ ਜੀ।
ਅੱਛਾ ਜੀ।
ਹਾਂ ਜੀ।
ਤੁਸੀਂ ਸੁਣਾਓ ਫਿਰ ਗੱਲਬਾਤ।
ਗੱਲਬਾਤ ਵੀ ਬਸ ਜੀ, ਇਕੱਠੇ ਰਹਿੰਦੇ ਰਹੇ ਅਸੀਂ ਪੰਜ ਸਾਲ ਜੀ।
ਅੱਛਾ ਜੀ।
ਉਹਦਾ ਖਾਣਾ ਜੀ ਆਪਣੇ ਆਹ ਕਣਕਾਂ ਕੁਣਕਾਂ ਕੁੱਟਦੇ ਹੁੰਦੇ ਤੇ ਜੀ ਅੱਗੇ ਵਧੀਆ।
ਜੀ।
ਬਸ ਜੀ ਲੱਗਿਆ ਰਹਿੰਦਾ ਤੀ ਜੀ ਬਾਹਰ।
ਜੀ।
ਬਸ ਇੱਕ ਨੇ ਹੌਲੀ ਹੌਲੀ ਜੀ ਕਦੇ ਸ਼ਰਤਾਂ ਲਾ ਲੈਣੀਆਂ, ਕਦੇ ਰਿਉੜੀਆਂ ਮੰਗਾ ਲੈਣੀਆਂ। ਪੰਜ ਰੁਪਏ ਦਾ ਪੈਕਟ ਹੁੰਦਾ ਸੀ ਸਾਰੇ ਜੀ ਰਿਉੜੀਆਂ ਦਾ।
ਹਾਂਜੀ, ਬਿਲਕੁਲ ਜੀ।
ਹਾਂ ਜੀ।
ਬਾਈ ਉਦੋਂ ਤਾਂ ਜਦੋਂ ਖੇਤੀ ਖੂਤੀ ਕਰਦੇ ਉਦੋਂ ਟਰੈਕਟਰ ਟਰੂਟਰ ਹੁੰਦੇ ਨਹੀਂ ਸੀ, ਉਦੋਂ ਫਿਰ ਕਿਵੇਂ ਗਾਣੇ ਗੁਣੇ ਦਾ ਕਿਵੇਂ ਉਦੋਂ? ਹੁਣ ਤਾਂ
ਨਾ ਜੀ, ਕੋਈ ਗਾਣਾ ਨਹੀਂ, ਮੋਬਾਇਲ ਵੀ ਨਹੀਂ ਹੁੰਦੇ ਤੇ ਜੀ।
ਹਾਂ।
ਨਾ ਜੀ।
ਹਾਂ ਜੀ।
ਹਾਂ ਜੀ, ਬਲਦਾਂ ਨਾਲ ਜੀ ਤੜਕੇ ਸੁਨੇਹਾ ਜਾਂਦੇ ਤੇ ਜੀ ਵਾਹੁਣ ਜੀ।
ਜੀ ਜੀ। ਜੀ ਜੀ।
ਤਿੰਨ ਵਜੇ ਹਲ ਜੋੜ ਲਿਆ ਜੀ।
ਤਿੰਨ ਵਜੇ ਨੂੰ ਸਮਾਪਤੀ ਕਰ ਦਿੰਦੇ।
ਜੀ।
ਹਾਂ, ਅੱਠ ਵਜੇ ਛੱਡ ਕੇ ਘਰੇ ਆ ਜਾਂਦੇ।
ਅੱਠ ਵਜੇ ਛੱਡ ਕੇ ਘਰੇ ਆਏ ਤੇ ਬਾਹ ਕੇ ਦੋ ਕਿੱਲੇ।
ਜੀ।
ਹਾਂ ਜੀ, ਬਹੁਤ ਕੰਮ ਕਰਿਆ।
ਉਹ ਹੁਣ ਅੱਗੇ ਮੋਬਾਇਲ ਨਹੀਂ ਹੈਗੇ ਤੇ ਜੀ।
ਠੀਕ ਹੈ ਜੀ। ਬਿਲਕੁਲ ਜੀ।
ਹੁਣ ਤਾਂ ਆਲਾ ਕੰਨ ਨੂੰ ਮਾੜਾ ਜਿਹਾ ਹਾਲੇ ਉਹ ਕਰਦੇ ਜਦੀ ਮੋਬਾਇਲ ਲਾ ਲੈਂਦਾ ਜੀ ਅਗਲਾ। ਅੱਗੇ ਤਾਂ ਕੋਈ ਮੋਬਾਇਲ ਨਹੀਂ, ਕੁਛ ਨਹੀਂ ਤੀ ਹੁੰਦਾ ਜੀ।
ਬਿਲਕੁਲ
ਜੇ ਮਰਗਤਾਂ ਹੋ ਜਾਂਦੀਆਂ ਤੀਆਂ ਜੀ, ਸੁਨੇਹੇ ਲਾਉਣ ਜਾਂਦੇ ਹੁੰਦੇ ਤੇ ਜੀ,
ਜੀ।
ਆਪ ਜਾਂਦੇ ਸੀ ਸਾਈਕਲਾਂ ਸੂਕਲਾਂ ਤੇ, ਕਿਹੜਾ ਮੋਟਰਸਾਈਕਲ ਤੇ ਗਏ,
ਆਪ ਜਾਂਦੇ ਤੇ ਸਾਈਕਲਾਂ ਤੇ, ਕਿਹੜਾ ਮੋਟਰਸਾਈਕਲ ਤੇ, ਕੋਈ ਗੱਡੀਆਂ ਤੀਆਂ, ਬਸ ਸਾਈਕਲਾਂ ਤੇ ਜਾਂਦੇ ਤੇ ਜੀ ਸੁਨੇਹੇ ਲਾਉਣ।
ਜੀ ਜੀ ਜੀ। ਹੋਰ ਬਰਾਤਾਂ ਬਰੂਤਾਂ ਕਰਦੇ ਹੁੰਦੀਆਂ ਹੁੰਦੀਆਂ ਸੀ?
ਬੱਸਾਂ ਤੇ।
ਬੱਸਾਂ ਤੇ ਜੀ, ਬੱਸੇ ਜੀ, ਹਾਂ ਬੱਸ 'ਚ ਹੀ ਲੈ ਕੇ ਜਾਂਦੇ।
ਤੁਹਾਡੀ ਫਿਰ ਕਿਹੜੇ ਤੇ ਜੀ?
ਮੇਰੀ ਟਰੱਕ 'ਚ ਗਈ ਸੀ, ਗੱਡੀ ਦੀ ਕਾਰ।
ਟਰੱਕ 'ਚ ਜੀ।
ਕਿਹੜੀ ਕਾਰ ਕਿਹੜੀ ਸੀ?
ਮਾਸਟਰ ਦੀ।
ਹਾਂ, ਮਾਸਟਰ ਦੀ।
ਹਾਂ ਜੀ।
ਹੋਰ ਕਿਹੜੀ ਪੱਗ ਬੰਨੀ ਸੀ ਫਿਰ?
ਪੱਗ ਦਾ ਪਤਾ ਨਹੀਂ ਕਿਹੜੀ ਦੀ, ਇਹੀ ਜਿਹੀ ਪੱਗ ਪਹਿਲਾਂ।
ਬੀਬੀ ਨੇ ਬੀਬੀ ਨੇ ਬੋਲਣਾ ਫਿਰ ਘਰੇ ਆ ਕੇ?
ਹਾਏ,
ਬੀਬੀ ਨੇ ਬੋਲਣਾ ਫਿਰ?
ਉਹ ਪੱਗ ਤਾਂ ਪਹਿਲਾਂ ਹੀ ਪੱਗਾਂ ਹੁੰਦੀਆਂ, ਕਿਹੜਾ ਬੰਨ੍ਹਦਾ ਸੀ ਪੱਗ ਪਹਿਲਾਂ ਜੀ।
ਅੱਗੇ ਅੱਗੇ ਜੀ ਦੇਸੀ ਚੀਜ਼ਾਂ ਵਾਲੀਆਂ ਹੁੰਦੀਆਂ ਸੀ।
ਹਾਂ,
ਹਾਂਜੀ
ਅੱਗੇ ਜਿਵੇਂ ਹੁਣ ਘਲਾੜ ਹੁੰਦੇ ਤੇ ਜੀ, ਗੁੜ ਦੇਸੀ ਹੁੰਦਾ ਤੇ।
ਇਹਦਾ ਹੁਣੇ ਆਹ ਟੂਟੀਆਂ ਨਾਲ ਹੀ ਖੜੇ ਨੇ, ਪਹਿਲਾਂ ਕਿਹੜਾ ਬੰਨ੍ਹਦੇ ਸੀ ਜੀ।
ਹੁਣ ਤਾਂ ਬਿਮਾਰੀਆਂ ਬਹੁਤ ਚੱਲ ਪਈਆਂ ਜੀ। ਹੁਣ ਤਾਂ ਬਿਮਾਰੀਆਂ ਬਹੁਤ ਨੇ, ਕਿਸੇ ਦੇ ਗੋਡੇ ਦੁਖਦੇ ਨੇ ਜੀ, ਕਿਸੇ ਦਾ ਕੁਛ ਹੈ।
ਹਾਂਜੀ ਹਾਂਜੀ ਹਾਂਜੀ। ਜੀ ਜੀ, ਬਿਲਕੁਲ।
ਅੱਗੇ ਦੇਸੀ ਚੀਜ਼ਾਂ ਹੁੰਦੀਆਂ, ਸ਼ੱਕਰਾਂ ਘਰ ਦੀਆਂ ਹੁੰਦੀਆਂ ਤੀਆਂ ਜੀ।
ਜੀ ਜੀ।
ਸ਼ਹਿਰ ਜਾਂਦੇ ਤੇ ਕਦੇ ਛੇ ਮਹੀਨਿਆਂ ਬਾਅਦ ਜਾਂਦੇ ਤੇ ਜੀ।
ਜੀ ਜੀ।
ਪੂਰਾ ਪੂਰਾ ਜਵਾਕ ਨੇ ਮਸਾਂ ਤੁਰਨ ਕੇ ਦੇ ਲੈਂਦਾ ਸੀ, ਹੁਣ ਵੀ ਨਹੀਂ ਛੱਡਦੇ ਇਹਨਾਂ ਨੂੰ।
ਉਹ ਵੀ ਲੈ ਗਏ ਬੁੜੇ ਲੈ ਗਏ ਜੀ, ਨਹੀਂ ਨਾ ਸਹੀ। ਹਾਂ ਜੀ,
ਇਹਦੇ ਖੜੇ ਨੇਗੇ।
ਬਿਲਕੁਲ
ਦੇਖ ਲਓ ਜੀ।
ਸੱਤਰ ਸਾਲ ਦੀ ਉਮਰ ਹੈ ਮੇਰੀ,
ਮੇਰੀ ਸੱਠ ਸਾਲ ਦੀ ਹੈ ਜੀ।
ਜੀ ਜੀ।
ਇਹਨਾਂ ਅੱਧਿਆਂ ਨਹੀਂ ਛੱਡਦੇ ਜੀ।
ਹੁਣ ਵੀ ਅਸੀਂ ਕਹੀ ਕੋਈ ਨੂੰ ਹਰਾ ਹੁਰਾ ਵੱਢਣ ਨੂੰ ਹੁਣ ਵੀ ਵਧੀਆ।
ਬਿਲਕੁਲ ਬਿਲਕੁਲ, ਉਹ ਪੁਰਾਣੀਆਂ ਖੁਰਾਕਾਂ ਫਿਰ ਖਾਧੀਆਂ ਹੋਈਆਂ ਨੇ ਨਾ ਜੀ।
ਹਾਂਜੀ।
ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਆਜੋ ਆਜੋ ਬਾਈ ਜੀ, ਬੈਠੋ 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 ਤੁਸੀਂ।
ਬੈਠੇ ਜੀ, ਬੈਠੇ। ਇਹਨੂੰ ਫੜ ਕੇ ਰੱਖੋ ਜੀ ਇਹਨੂੰ।
ਹਾਂਜੀ ਹਾਂਜੀ, ਤਾਂ ਹੀ ਤਾਂ ਮੈਂ ਇੱਧਰ ਉੱਧਰ ਰੋਕਿਆ ਇਹਨਾਂ ਨੂੰ। ਹੋਰ ਬਾਈ ਜੀ ਕੀ ਹਾਲ ਹੈ ਜੀ?
ਬਹੁਤ ਸਤਿ ਸ਼੍ਰੀ ਅਕਾਲ ਜੀ।
ਕਿਵੇਂ ਸਿਹਤਾਂ?
ਬਹੁਤ ਠੀਕ ਨੇ ਜੀ।
ਠੀਕ ਹੈ, ਸੁਣਾਓ ਫਿਰ ਤੁਸੀਂ ਗੱਲਬਾਤ।
ਹਾਂ, ਬਹੁਤ ਨਗਰ ਸਾਡਾ ਬਹੁਤ ਠੀਕ ਆ।
ਜੀ
ਬਾਬੂ ਜੀ ਸਾਡੇ ਪਿੰਡ ਦੇ ਨੇ, ਮੁੜ ਮੁੜ ਕੇ ਫੇਰ ਆਉਂਦੇ ਨੇ ਜੀ, ਸਾਡਾ ਪਿਆਰਾ ਤਾਂ ਹੀ ਆਉਂਦੇ ਨੇ ਹੈਂ।
ਜੀ ਜੀ
ਬਾਕੀ ਬਹੁਤ ਵਧੀਆ ਮਾਹੌਲ ਹੈ ਜੀ।
ਸਾਡੇ ਪਿੰਡ ਦੀ ਦੇਣ ਹੈ ਜਿਹੜੀ ਜੀ ਫਤਿਹ ਭੁਆਕਰ ਦੀ
ਹਾਂ, ਇਹਨਾਂ ਦੀ
ਜੀ
ਸਭ ਤੋਂ ਵੱਡੀ ਦੇਣ ਹੈ ਜੀ।
ਜੀ
ਇਹਨਾਂ ਨੇ ਸਾਨੂੰ ਬਹੁਤ ਸਹਿਯੋਗ ਦਿੱਤਾ ਜੀ ਪਿੰਡ ਨੂੰ।
ਜੀ
ਹਾਂ, ਇਹਨਾਂ ਨੇ ਬਹੁਤ ਜਾਣੀ ਦੀ ਉਹ ਰੱਖਿਆ ਜੀ ਉਪਰਾਲਾ।
ਇਹ ਪਹਿਲਾਂ ਉਰੀ ਰਹੇ ਜੀ ਪਰਿਵਾਰ ਖਾਨ ਸਾਹਿਬ ਪਰਿਵਾਰ ਚ ਰਹੇ ਨੇ।
ਇਹ ਪਹਿਲਾਂ ਇੱਥੇ ਰਹਿੰਦਾ ਹੁੰਦਾ, ਉਹ ਪਟਵਾਰਖਾਨਾ ਜੀ, ਇਹ ਸਾਡੇ ਪਿੰਡ ਇੱਥੇ ਹੀ ਰਹਿੰਦੇ ਤੇ ਜੀ।
ਜੀ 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 ਹਾਂਜੀ ਹਾਂਜੀ,
ਹਾਂਜੀ, ਇਹਨਾਂ ਦੇ ਇੱਥੇ ਜਨਮ, ਇੱਥੇ ਸਾਰਾ ਕੁਛ ਹੋਇਆ ਇਹਨਾਂ ਨੇ।
ਇਹਨੇ ਬਜ਼ੁਰਗ ਨੂੰ ਵੀ ਜਾਣਦੇ ਪਹਿਲੇ।
ਹਾਂਜੀ।
ਵਧੀਆ ਗੱਲ
ਉਰੇ ਖੇਲੇ ਜਾਂਦੇ ਨੇ ਜੀ
ਹਾਂਜੀ,
ਜੀ।
ਪਿੰਡ 'ਚ। ਉਹ ਹਜੇ ਵੀ ਬਹੁਤ ਵਧੀਆ ਸਾਡੇ ਪਿੰਡ ਦਾ ਉਹ ਕਦਰ ਕਰਦੇ ਨੇ।
ਆਹ ਟੋਭਾ ਹੁੰਦਾ ਜੀ, ਟੋਭੇ 'ਚ ਨਹਾਈ ਜਾਂਦੇ ਤੇ ਜੀ, ਬੜਾ ਸਾਰਾ ਟੋਭਾ ਹੁੰਦਾ।
ਜੀ ਜੀ ਜੀ
ਹੁਣ ਮੈਨੂੰ ਆਦਤ ਦੀ ਕਹਿੰਦਾ ਤੂੰ ਮੈਨੂੰ ਹਰੇਕ ਵਾਰੀ ਮਿਲਦਾ।
ਹਾਂਜੀ
ਮੈਂ ਫਿਰ ਆਪਣਾ ਮਗਰਲਾ ਗਰੋਹ ਆ ਕੋਈ ਤਾਂ ਮਿਲਦੇ ਆ।
ਜੀ ਜੀ।
ਸਤਿ ਸ਼੍ਰੀ ਅਕਾਲ।
ਕੀ ਨਾਮ ਹੈ ਜੀ?
ਹਰਜਿੰਦਰ ਸਿੰਘ ਜੀ।
ਤੁਸੀਂ ਬਾਈ ਕੀ ਕਰਦੇ?
ਸਿਲਾਈ ਦਾ ਕੰਮ ਕਰਦੇ ਜੀ।
ਅੱਛਾ ਜੀ, ਤੁਸੀਂ ਸੁਣਾਓ ਫਿਰ ਗੱਲਬਾਤ ਪਿੰਡ ਦੀ।
ਪਿੰਡ ਠੀਕ ਠਾਕ ਹੈ ਜੀ।
ਫਿਰ ਕਿਸੇ ਦੇ ਸਲਾਈ ਸਲੂਈ ਗਲਤ ਗੁਲਤ ਕਰਦੇ ਹੋ?
ਪੰਚਾਇਤ ਮੈਂਬਰ ਆ ਜੀ ਮੇਰਾ ਗੁਰਦੁਆਰੇ ਦੇ
ਨਾ ਜੀ, ਅੱਜ ਤੱਕ ਲਾਂਭਾ ਨਹੀਂ ਆਇਆ ਜੀ ਕਿਸੇ ਦਾ।
ਅੱਛਾ ਜੀ।
ਹਿਮਾਤਾ ਹੁਣ ਇਹਨੂੰ ਉਹਦਾ।
ਨਹੀਂ ਫਿਰ ਕਈ ਵਾਰ ਕਾਹਲੀ ਕੁਲੀ ਹੁੰਦੀ ਆ ਵੀ ਆ ਕੇ ਕਹਿ ਦਿੰਦੇ ਵੀ ਹਾਂਜੀ ਆ ਕੇ ਕਰ ਦੋ, ਫਿਰ ਕਰ ਦਿੰਦੇ ਹੋ ਕਿ ਟਾਈਮ ਰੱਖਦੇ ਪੂਰਾ?
ਹਾਂ, ਨਾ ਟਾਈਮ 'ਤੇ ਦੇ ਦੇਣੇ ਅਗਲੇ ਨੂੰ। ਹਾਂ।
ਠੀਕ ਹੈ ਜੀ, ਚਲੋ ਵਧੀਆ ਗੱਲ ਆ। ਇਸ ਕਰ ਕੀ ਨਾਮ ਹੈ ਜੀ?
ਗੁਰਜੀਤ ਸਿੰਘ ਹੈ ਜੀ।
ਤੁਸੀਂ ਬਾਈ ਕੀ ਕਰਦੇ ਹੋ?
ਖੇਤੀਬਾੜੀ ਕਰਦੇ ਜੀ।
ਠੀਕ ਹੈ ਬਾਈ, ਤੁਸੀਂ ਸੁਣਾਓ ਪਿੰਡ ਦੀ ਗੱਲਬਾਤ।
ਪਿੰਡ ਦੀ ਗੱਲਬਾਤ ਬਸ ਪਿੰਡ ਰਾਜੀ ਖੁਸ਼ੀ ਆ ਜੀ, ਉਹਦਾ ਗੱਲਬਾਤ ਕੀ ਹੈ ਜੀ ਸਰ।
ਹਾਂਜੀ, ਬਚਪਨ ਕਿੱਦਾਂ ਰਿਹਾ, ਜਵਾਨੀ ਬਚਪਨ ਦੀ ਕੋਈ ਗੱਲਬਾਤ ਸਾਡੇ ਲਈ?
ਬਚਪਨ ਬਹੁਤ ਵਧੀਆ। ਮੈਂ ਰੱਸਾ ਖਿੱਚਦੇ ਹੁੰਦੇ ਸੀ ਜੀ, ਰੱਸਾ ਕਸ਼ੀ।
ਹਾਂਜੀ, ਅੱਛਾ, ਰੱਸੇ ਕੀ ਕਰਦੇ ਜੀ।
ਹਾਂਜੀ ਹਾਂ, ਖਿੱਚਿਆ ਜੀ ਤੇਰਾਂ ਚੌਦਾਂ ਸਾਲ ਜੀ।
ਅੱਛਾ, ਠੀਕ ਹੈ ਜੀ।
ਹਾਂ ਜੀ ਹਾਂ।
ਕਿੱਧਰ ਫਿਰ ਮੁਕਾਬਲਿਆਂ ਦੇ ਵੀ ਜਾਂਦੇ ਹੁੰਦੇ?
ਹਾਂਜੀ ਹਾਂ, ਸਾਰੇ ਪੰਜਾਬ 'ਚ ਘੁੰਮੇ।
ਅੱਛਾ ਜੀ, ਸਭ ਤੋਂ ਵੱਧ ਮੈਚ ਕਿੱਥੇ ਫਸਿਆ ਫਿਰ ਤੁਹਾਡਾ?
ਹਾਂ ਜੀ ਹਾਂ। ਇਹ ਆਪਣੇ ਫਸਿਆ ਜੀ, ਇੱਕ ਭਮਾਰਸੀ ਫਸਿਆ ਸੀਗਾ, ਇੱਕ ਰੰਨੋ ਜੀ।
ਅੱਛਾ ਜੀ, ਫਿਰ ਜਿੱਤ ਗਏ ਸੀਗੇ?
ਹਾਂ ਜੀ ਹਾਂਜੀ ਹਾਂ, ਜਿੱਤੇ।
ਠੀਕ ਆ ਬਾਈ, ਫਿਰ ਖੁਰਾਕ ਖਰੂਕ ਬਾਈ ਫਿਰ ਕਿੰਨੀ ਰਹੀ?
ਖੁਰਾਕ ਖਾਂਦੇ ਸੀਗੇ ਜੀ, ਤਾਂ ਹੀ ਖਿੱਚਿਆ ਜਾਂਦਾ ਸੀ।
ਜੇ ਹੁਣ ਖਿੱਚਣ ਨੂੰ ਕਹਿ ਦਈਏ, ਹੁਣ ਖਿੱਚ ਲਓਗੇ?
ਹਾਂ ਜੀ ਹਾਂ, ਹੁਣ ਛੇ ਮਹੀਨਿਆਂ ਦੀ ਪ੍ਰੈਕਟਿਸ, ਮਹੀਨੇ ਕੁ ਦੀ ਪ੍ਰੈਕਟਿਸ ਕਰਕੇ ਫਿਰ ਚੱਲ ਪਾਂਗੇ। ਸਿੱਖੇ ਤਾਂ ਹੋਈ ਆ ਜੀ ਸਾਰਾ ਕੁਛ।
ਜੀ ਜੀ ਜੀ।
ਮੈਂ ਹੁਣ ਤਾਂ ਐਂ ਵੀ ਦਮ ਜਿਹਾ ਖੜ੍ਹ ਜੂਗਾ।
ਉਹ ਲਾਸਟ 'ਤੇ ਕੱਢ ਦਿੰਦੇ ਜੀ?
ਨਾ, ਸਾਰਿਆਂ ਨੂੰ ਮੂਹਰੇ ਹੁੰਦਾ ਸੀਗਾ ਜੀ।
ਕਰਨਾ ਮੂਹਰੇ ਹੁੰਦੇ।
ਹਾਂ, ਪਹਿਲੇ ਨੰਬਰ 'ਤੇ।
ਠੀਕ ਹੈ ਬਾਈ, ਫਿਰ ਮਿਹਨਤ ਵੀ ਕਿੰਨੀ ਕਰ ਦਿੰਦੇ ਫਿਰ ਉਹਦੇ ਲਈ?
ਮਿਹਨਤ ਕਰ ਦਿੰਦੇ ਸੀ ਜਦੋਂ ਤਾਂ ਸਿਆਲ 'ਚ ਮੈਚ ਚੱਲ ਪੈਂਦੇ ਸੀ, ਫਿਰ ਤਾਂ ਹਰ ਰੋਜ਼ ਟੂਰਨਾਮੈਂਟਾਂ 'ਤੇ ਹੁੰਦੇ ਤੇ।
ਜੀ
ਨਹੀਂ ਇੱਥੇ ਸਕੂਲ 'ਚ ਕਰਦੇ ਤੇ ਜੀ ਘੰਟਾ ਡੇਢ ਘੰਟਾ।
ਠੀਕ ਹੈ ਜੀ।
ਹਾਂ।
ਠੀਕ ਹੈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਵੀਰੇ?
ਮੇਰਾ ਨਾਮ ਬਲਵਿੰਦਰ ਸਿੰਘ ਹੈ ਜੀ।
ਠੀਕ ਹੈ ਬਾਈ, ਤੁਸੀਂ ਬਾਈ ਕੀ ਕਰਦੇ ਹੋ?
ਹਾਂਜੀ, ਅਤੇ ਮੈਂ ਪ੍ਰਾਈਵੇਟ ਕਾਲਜ 'ਚ ਟੀਚ ਕਰਦਾ ਜੀ।
ਠੀਕ ਹੈ ਜੀ।
ਹਾਂਜੀ।
ਮੈਂ ਆਪਣੇ ਨਗਰ ਬਾਰੇ ਹੀ ਦੱਸ ਸਕਦਾ ਵੀ ਸਾਡੇ ਨਗਰ ਦੇ ਵਿੱਚ ਨਾ ਬੜੀ ਇੱਕ ਸਾਂਝੀ ਏਕਤਾ ਗੀ, ਜਾਣੀ ਹਰ ਇੱਕ ਦੇ ਵਿੱਚ ਪ੍ਰੇਮ ਪਿਆਰ ਹੈਗਾ ਜਿਹੜਾ ਇੱਕ ਸ਼ੁਰੂ ਤੋਂ ਸਾਨੂੰ ਦੇਖਣ ਨੂੰ ਮਿਲਿਆ ਗਾ।
ਜੀ ਜੀ।
ਅਤੇ ਉਹ ਚਾਹੇ ਕੋਈ ਇੱਥੇ ਦੇ ਕੰਮਾਂ ਪ੍ਰਤੀ ਲਾ ਲਓ, ਚਾਹੇ ਪਿੰਡ ਦੀ ਪੰਚਾਇਤ ਲਾ ਲਓ, ਅਤੇ ਹਰ ਇੱਕ ਚੀਜ਼ ਦੇ ਵਿੱਚ ਤੁਹਾਨੂੰ ਇੱਥੋਂ ਪਿਆਰ ਨਜ਼ਰ ਆਊਗਾ ਲੋਕਾਂ ਦੇ ਅੰਦਰ।
ਜੀ।
ਇਹ ਇੱਕ ਸਾਡੀ ਇੱਕ ਬੜੀ ਵੱਡੀ, ਅਸੀਂ ਇਹਨੂੰ ਸਮਝਦੇ ਹਾਂ ਕਿ ਪਿੰਡ ਦੇ ਅੰਦਰ ਇਹ ਬਣਿਆ ਹੋਇਆ ਹੈਗਾ ਸ਼ੁਰੂ ਤੋਂ ਲੈ ਕੇ।
ਜੀ।
ਸਾਡੇ ਉਰੇ ਗੁਰਦੁਆਰਾ ਸਾਹਿਬ ਇੱਕ ਹੈਗਾ, ਇੱਕ ਸ਼ਮਸ਼ਾਨ ਘਾਟ ਹੈਗਾ, ਠੀਕ ਹੈ, ਇੱਕ ਮਸਜਿਦ ਹੈਗੀ ਅਤੇ ਬਾਕੀ ਹੋਰ ਇੱਥੇ ਧਰਮਸ਼ਾਲਾ ਨੇ। ਹਰ ਇੱਕ ਧਰਮ ਦਾ ਉਰੇ ਸਤਿਕਾਰ ਹੁੰਦਾ ਗਾ, ਜਿਹਦੇ ਨਾਲ ਕੀ ਹੈਗਾ ਆਪਸ ਦੇ ਵਿੱਚ ਪਿਆਰ ਬਣਿਆ ਹੋਇਆ ਹੈਗਾ ਸ਼ੁਰੂ ਤੋਂ ਲੈ ਕੇ।
ਜੀ। ਬਿਲਕੁਲ ਜੀ।
ਅਤੇ ਜਿਹੜੇ ਇਹ ਸਾਡੇ ਪਿੱਛੇ ਸਾਰੇ ਸਾਡੇ ਵੀਰਾਂ ਨੇ ਦੱਸਿਆ ਗਾ ਕਿ ਨਗਰ ਦੇ ਵਿੱਚ ਪੰਚਾਇਤਾਂ ਨੇ ਕੰਮ ਕਰੇ ਨੇ ਜਾਂ ਜਿਹੜੇ ਕੰਮਾਂ ਦੇ ਵਿੱਚ ਜਿਹੜਾ ਰੋਲ ਹੈਗਾ ਉਹ ਫਤਿਹ ਪ੍ਰਭਾਕਰ ਜੀ ਦਾ ਰਿਹਾ ਹੈਗਾ, ਉਹ ਬਿਲਕੁਲ ਸੱਚ ਕਿਹਾ ਉਹਨਾਂ ਨੇ।
ਜੀ। ਜੀ। ਜੀ।
ਫਤਿਹ ਪ੍ਰਭਾਕਰ ਜੀ ਦਾ ਰੋਲ ਇਸ ਤਰ੍ਹਾਂ ਰਿਹਾ ਹੈਗਾ ਕਿ ਕੰਮ ਦੇਖੋ ਹੋਣ ਦੀ ਇੱਕ ਇੱਕ ਦੌਰ ਹੁੰਦਾ ਗਾ, ਜਦੋਂ ਕੋਈ ਸਾਨੂੰ ਪਿੱਛੋਂ ਸਪੋਰਟ ਮਿਲ ਜੇ ਨਾ ਤਾਂ ਉਹ ਹੋਰ ਥੋੜ੍ਹਾ ਤੇਜ਼ੀ ਨਾਲ ਹੋਣੇ ਸ਼ੁਰੂ ਹੋ ਜਾਂਦੇ ਨੇ ਕੰਮ।
ਜੀ। ਬਿਲਕੁਲ ਜੀ।
ਔਰ ਫਤਿਹ ਪ੍ਰਭਾਕਰ ਜੀ ਨੇ ਉੱਦਾਂ ਦਾ ਕੰਮ ਕਰਿਆ ਸਾਡੇ ਲਈ।
ਜੀ।
ਸਾਡੇ ਜਦੋਂ ਗੁਰੂ ਨਾਨਕ ਦੇਵ ਜੀ ਦੀ ਸਾਢੇ ਪੰਜ ਸੌ ਸਾਲਾ ਸ਼ਤਾਬਦੀ ਮਨਾਈ, ਉਸ ਸਮੇਂ ਸਾਨੂੰ ਇੱਕ ਕਰੋੜ ਤੋਂ ਉੱਪਰ ਰੁਪਈਆ ਪਿੰਡ ਲਈ ਆਇਆ, ਜਿਨ੍ਹਾਂ ਦੇ ਵਿੱਚ ਅਸੀਂ ਸਮਝਦੇ ਹਾਂ ਕਿ ਇਹਨਾਂ ਦਾ ਬਹੁਤ ਵੱਡਾ ਸਹਿਯੋਗ ਰਿਹਾ।
ਜੀ।
ਉਸ ਤੋਂ ਪਹਿਲਾਂ ਪਿਛਲੀ ਪੰਚਾਇਤ ਦੇ ਵਿੱਚ ਕੁਝ ਅਜਿਹੇ ਕੰਮ ਕਰੇ ਜਿਹੜੇ ਕਿਸੇ ਹੋਰ ਨਗਰ ਦੇ ਵਿੱਚ ਜਾ ਰਹੇ ਸੀ, ਜਿਹੜੇ ਕਿ ਸਾਡੇ ਪਿੰਡ ਉਹ KheriJattan ਖੁਦ ਲੈ ਕੇ ਆਏ। ਉਹ ਤਾਂ ਲੈ ਕੇ ਆਏ ਕਿਉਂਕਿ ਉਹਨਾਂ ਦਾ KheriJattan ਨਾਲ ਆਪਦਾ ਬਹੁਤ ਜ਼ਿਆਦਾ ਲਗਾਅ ਗਾ ਔਰ ਉਹਨਾਂ ਦਾ ਜਨਮ ਇੱਥੇ ਦਾ ਹੋਇਆ ਗਾ, ਉਹਨਾਂ ਦਾ ਜਿਹੜਾ ਜੰਮਪਲ, ਜਿਹੜੀ ਉਹਨਾਂ ਦੀ ਧਰਤੀ ਹੈਗੀ ਉਹ ਇਹ ਹੈਗੀ, ਇਸ ਕਰਕੇ ਉਹ ਉਹਨਾਂ ਨੂੰ ਆਪਦਾ ਨਗਰ ਸਮਝਦੇ ਨੇ।
ਜੀ। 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 ਜੀ।
ਅਤੇ ਬਾਕੀ ਤੁਸੀਂ ਸਾਰੇ ਵੀਰਾਂ ਨਾਲ ਗੱਲ ਕਰੀ ਹੈ ਜਿੱਦਾਂ ਵੀ ਹਾਂ ਇੱਥੋਂ ਤੁਹਾਨੂੰ ਹਰ ਇੱਕ ਚੀਜ਼ ਜਾਣੀ ਕੁਛ ਨਾ ਕੁਛ ਪੋਜ਼ੀਟਿਵ ਦਿਖੂਗਾ।
ਜੀ ਜੀ
ਸਾਡੇ ਇਹ ਨਗਰ ਦੀ ਇੱਕ ਖਾਸੀਅਤ ਹੈਗੀ ਆ।
ਬਿਲਕੁਲ ਬਿਲਕੁਲ ਬਾਈ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਕੀ ਨਾਮ ਹੈ ਜੀ?
ਹਰਪ੍ਰੀਤ ਸਿੰਘ ਹੈ ਜੀ।
ਤੁਸੀਂ ਸਰਪੰਚ ਬਣਦੇ?
ਨਾ, ਮੇਰੇ ਵਾਈਫ ਸਰਪੰਚ ਨੇ ਜੀ, ਮੈਂ ਪਹਿਲਾਂ ਦੋ ਵਾਰ ਪੰਚਾਇਤ ਮੈਂਬਰ ਰਹਿ ਗਿਆ।
ਠੀਕ ਠੀਕ ਹੈ ਬਈ।
ਹਾਂਜੀ।
ਤੁਸੀਂ ਆਪਣੇ ਟਨਿਓਰ ਦੇ ਵਿੱਚ ਕੀ ਕੀ ਵਿਕਾਸ ਕਰਾਉਣਾ ਪਿੰਡ ਦਾ, ਕੀ ਕੀ ਸੋਚਿਆ ਤੁਸੀਂ ਵੀ ਅਸੀਂ ਆਹ ਵਿਕਾਸ ਕਰਾਉਣਾ?
ਹਾਂਜੀ, ਵਿਕਾਸ ਤਾਂ ਪਹਿਲਾਂ ਪਿਛਲੀ ਟਰਨ 'ਚ ਵੀ ਪ੍ਰਭਾਕਰ ਜੀ ਦਾ ਅਤੇ ਹੋਰ ਸਾਰੇ ਨਗਰ ਦਾ ਹੀ ਸਹਿਯੋਗ ਆ ਸਾਡੇ ਲਈ, ਅਤੇ ਪਹਿਲੀਆਂ ਟਰਨਾਂ 'ਚ ਵੀ ਬਹੁਤ ਹੋਇਆ, ਮੈਂ ਪੰਚ ਰਿਹਾ ਵਿੱਚ, ਅਤੇ ਹੁਣ ਅੱਗੇ ਅਸੀਂ ਸੋਚ ਰਹੇ ਹਾਂ ਜਿਵੇਂ ਕਿ ਸਾਡੇ ਹੈਲਥ ਬਾਰੇ ਕੋਈ ਸਹੂਲਤ ਨਹੀਂ ਹੈ, ਅਸੀਂ ਹੈਲਥ ਲਈ ਉਪਰਾਲਾ ਕਰ ਰਹੇ ਹਾਂ ਅਤੇ ਅੱਗੇ ਤੱਕ ਪਹੁੰਚ ਕਰਕੇ ਜੋ ਵੀ ਹੈ ਨਾ ਹੈਲਥ ਲਈ ਅਸੀਂ ਕਰ ਸਕੀਏ, ਜਾਂ ਐਂਬੂਲੈਂਸ ਵਗੈਰਾ ਜਾਂ ਕੋਈ ਡਿਸਪੈਂਸਰੀ ਵਗੈਰਾ, ਜਿਹੜੀ ਸਾਡੇ ਪਿੰਡ ਦੀ ਜਾਣੀ ਹੁਣ ਇੱਕ ਘਾਟ ਹੈ।
ਜੀ ਜੀ ਬਿਲਕੁਲ। ਜੀ। ਜੀ। ਜੀ ਜੀ। ਜੀ ਜੀ।
ਬਾਕੀ ਤਕਰੀਬਨ ਸਾਡੇ ਸਾਰੇ ਹੀ ਹੈ ਨਾ ਕੰਮ ਨੇਪਰੇ ਚੜ੍ਹੇ ਨੇ ਵਾਹਿਗੁਰੂ ਦੀ ਕਿਰਪਾ ਨਾਲ।
ਹਾਂਜੀ। ਜੀ।
ਅਤੇ ਵੱਡੀ ਗੱਲ ਇਹ ਹੈ ਵੀ ਸਾਡੇ ਬਾਬਾ ਨਾਨਕ ਦੀ ਚਰਨ ਛੋਹ ਪ੍ਰਾਪਤ ਧਰਤੀ ਹੈ ਅਤੇ ਗੁਰਦੁਆਰਾ ਸਾਹਿਬ ਇੱਕ ਹੈ ਜਿੱਥੇ ਸਾਰੀ ਸੰਗਤ ਨਤਮਸਤਕ ਹੋਣ ਜਾਂਦੀ ਹੈ ਹਰ ਰੋਜ਼ ਸਵੇਰੇ, ਅਤੇ ਸਾਰੇ ਮਤਲਬ ਇੱਕ ਸ਼ਮਸ਼ਾਨ ਘਾਟ ਹੈ ਅਤੇ ਸਾਰੇ ਹੀ ਧਰਮਾਂ ਦੀ ਜਾਣੀ ਭਾਈਚਾਰਕ ਸਾਂਝ ਦਾ ਅਸੀਂ ਬਣਾ ਕੇ ਰੱਖੀ ਹੋਈ ਹੈ ਅਤੇ ਲੋਕਾਂ ਦਾ ਵੀ ਇਹ 'ਚ ਪੂਰਾ ਸਹਿਯੋਗ ਹੈ।
ਜੀ। ਜੀ। ਭਾਈ ਜੀ ਜੀ। ਚਲੋ ਵਧੀਆ ਗੱਲ ਹੈ ਜੀ, ਇੱਦਾਂ ਹੀ ਭਾਈਚਾਰਕ ਸਾਂਝ ਬਣੀ ਰਹੇ, ਇੱਦਾਂ ਹੀ ਪਿੰਡ ਦਾ ਵਿਕਾਸ ਹੁੰਦਾ ਰਹੇ।
ਹਾਂਜੀ ਹਾਂ।
ਜੀ। ਇਹ ਸੀ ਪਿੰਡ KheriJattan ਦੀ Sath. ਹੁਣ ਵੱਧਦੇ ਅਗਲੇ ਪਿੰਡ ਵੱਲ। ਮੈਨੂੰ ਤੇ ਮੇਰੀ ਟੀਮ ਨੂੰ ਦਿਓ ਇਜਾਜ਼ਤ। ਕੈਮਰਾਮੈਨ ਇੰਦਰਜੀਤ ਦੇ ਨਾਲ ਹਾਕਮ ਸਿੰਘ ਅਹਿਮਦਗੜੀਆ, PTC News.